ਇਹ ਤੁਹਾਨੂੰ ਪੁੱਛਿਆ ਮੁੱਖ ਮੰਤਰੀ ਨੇ ਕਿਉਂ ਇਹ ਬਿਆਨ ਦਿੱਤਾ ਇਹੋ ਜਾਣਦੇ ਨੇ ਇੱਥੇ ਬੰਗਾ ਹਲਕਾ ਦਾ ਐਮ ਐਲ ਏ ਸੁਖਵਿੰਦਰ ਸੁਖੀ ਜੀ ਮਰਵਿੰਦਰ ਕੰਗ ਐਮ ਪੀ ਅਨੰਦਪੁਰ ਸਾਹਿਬ ਤੇ ਹੋਰ ਵੀ ਬਹੁਤ ਸਾਰੇ ਦੁਆਬੇ ਦੇ ਲੀਡਰ ਗਾਹੇ ਬਗਾਹੇ ਜੋੜ ਮੇਲਿਆਂ ਦੇ ਉੱਤੇ ਨਤਮਸਕ ਹੁੰਦੇ ਰਹਿੰਦੇ ਨੇ ਔਰ ਸੰਗਤਾਂ ਦੇ ਨਾਲ ਵਿਚਾਰ ਵੀ ਸਾਂਝੇ ਕਰਦੇ ਨੇ ਸੰਗਤਾਂ ਦਾ ਪਿਆਰ ਸਤਿਕਾਰ ਵੀ ਲੈਂਦੇ ਨੇ ਮੈਂ ਅੱਜ ਦੁਆਬੇ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜਿਹੜੀ ਇੱਥੇ ਗਾਹੇ-ਬਗਾਹੇ ਰਾਜਾ ਸਾਹਿਬ ਦੇ ਦਰਬਾਰ ਦੇ ਉੱਤੇ ਆ ਕੇ ਨਤਮਸਤਕ ਹੁੰਦੀ ਉਹਨਾਂ ਨੂੰ ਸਵਾਰ ਕਰਦਾ ਹਾਂ ਅੱਜ ਵੇਲਾ ਹੈ ਲਕਿ ਇੱਕ ਚੰ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਉਹਨਾਂ ਨੇ ਨਹੀਂ ਦੇਖਿਆ ਕਦੇ ਵੀ ਰਾਜਾ ਸਾਹਿਬ ਦਾ ਮਜਾਰਾ ਕਿੱਥੇ ਔਰ ਕਿੱਥੇ ਉਦਾਂ ਦੀ ਕਿੱਥੇ ਕਿੱਦਾਂ ਦੀ ਮर्यादा ਕਿੰਨਾ ਸਤਕਾਰ ਕੀਤਾ ਜਾਂਦਾ ਸੰਕਟਾਂ ਦੀ ਭਾਵਨਾ ਕਿ ਤੁਹਾਨੂੰ ਪਤਾ ਹੈ ਜਿਹੜੇ ਤੁਸੀਂ ਦੁਆਬੇ ਦੇ ਐਮ.ਐਲ.ਏ.ਓ ਐਮ.ਪੀ.ਓ ਤੁਹਾਨੂੰ ਪਤਾ ਹੈ ਵੀ ਰਾਜਾ ਸਾਹਿਬ ਦੇ ਦਰਬਾਰ 'ਚ ਕਿਵੇਂ ਸਤਕਾਰ ਕੀਤਾ ਜਾਂਦਾ ਹੈ ਅੱਜ ਤੁਸੀਂ ਫੈਸਲਾ ਕਰੋ ਤੁਸੀਂ ਮੁੱਖ ਮੰਤਰੀ ਦੇ ਨਾਲੋਂ ਜਾਂ ਤੁਸੀਂ ਗੁਰੂਗ੍ਰਾਮ ਸਿੰਘ ਮਹਾਰਾਜ ਦੇ ਨਾਲੋਂ ਜਾਂ ਰਾਜਾ ਸਾਹਿਬ ਦੇ ਦਰਬਾਰ ਦੇ ਨਾਲੋਂ ਜੇ ਤੁਸੀਂ ਅੱਜ ਸੱਚ ਨਹੀਂ ਨਾ ਬੋਲ ਸਕਦੇ ਜੇ ਅੱਜ ਐਮ ਐਲ ਏ ਐਮ ਪੀ ਸੱਚ ਨਹੀਂ ਬੋਲ ਸਕਦੇ ਮੁੱਖ ਮੰਤਰੀ ਨੂੰ ਸੱਚ ਤੋਂ ਜਾਣੂ ਨਹੀਂ ਕਰਾ ਸਕਦੇ ਕਿ ਮਹਾਰਾਜ ਦੇ ਦਰਬਾਰ ਬਾਰੇ ਤੁਸੀਂ ਮੁੱਖ ਮੰਤਰੀ ਸਾਹਿਬ ਝੂਠੀ ਜਾਣਕਾਰੀ ਦੇ ਕੇ ਘਬਰਾਹ ਕੌਣ ਪ੍ਰਚਾਰ ਕੀਤਾ ਤਾਂ ਫਿਰ ਗਾਹੇ ਬਗਾਹੇ ਆ ਕੇ ਇੱਥੇ ਨਤਮਾਸਤਕ ਹੋ ਕੇ ਸੰਗਤਾਂ ਨੂੰ ਘਬਰਾਹ ਕਰਨ ਦਾ ਕੋਈ ਫਾਇਦਾ ਨਹੀਂ ਪੇ ਤੁਸੀਂ ਆ ਕੇ ਕਹਿੰਦੇ ਹੋ ਅਸੀਂ ਮਹਾਰਾਜ ਦਾ ਬਹੁਤ ਸਤਿਕਾਰ ਕਰਦੇ ਹਾਂ ਰਾਜਾ ਸਾਹਿਬ ਦੀ ਸੰਗਤ ਸਾਨੂੰ ਵੋਟ ਕਰੇ ਸਪੋਰਟ ਕਰੇ ਸਰਕਾਰਾਂ ਬਣਾਵੇ ਸੋ ਇਹ ਗੱਲ ਦਾ ਫੈਸਲਾ ਇਹਨਾਂ ਐਮ.ਐਲ.ਏ ਦਾ ਵਜੀਰਾਰੂ ਕਰਨਾ ਪਊਗਾ ਕਿ ਉਹ ਅਜ ਸ੍ਰੀ ਅਕਾਲ ਤਖਤ ਸਾਹਿਬ ਦੇ ਨਤਮਸਕ ਹੁੰਦੇ ਨੇ ਉਹਨਾਂ ਦੀ ਵਫਾਦਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਹੈ ਜਾਂ ਉਹਨਾਂ ਦੀ ਵਫਾਦਾਰੀ ਜਿਹੜੀ ਹੈ ਉਹ ਸਰਕਾਰ ਦੇ ਪ੍ਰਤੀ ਹੈ ਸਰਕਾਰ ਦਾ ਸ਼ੇਆ ਨਹੀਂ ਜਿਆ ਦੀ ਹੈ ਰਾਜਾ ਸਾਹਿਬ ਜੀ ਲੋਕ ਪਰਲੋਕ ਦੇ ਮਾਲਕ ਨੇ ਇਥੇ ਉੱਥੇ ਦੇ ਜਹਾਨ ਦੇ ਮਾਲਕ ਨੇ ਤੇ ਮੈਂ ਵੀ ਦੱਸਦਾ ਇਸ ਮੀਡੀਆ ਦੇ ਵਿੱਚ ਕਿ ਮੈਂ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਹਾਂ ਪਰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸਦਰੂਰ ਦੇ ਸੰਸਦ ਗੁਰਬੀਰ ਸਿੰਘ ਮੀਤ ਹਰਦੇ ਰਾਹੀਂ ਸ਼ਾਮਲ ਹੋਇਆ ਸੀ ਜਦੋਂ ਐਮਪੀ ਇਲੈਕਸ਼ਨਾਂ ਹੋਈਆਂ ਸੀ ਇਸ ਮਸਲੇ ਦੇ ਚਰਚਾ ਵਿੱਚ ਆਉਣ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ ਪਰ ਅੱਜ ਰਾਜਾ ਸਾਹਿਬ ਦੇ ਦਰਬਾਰ ਤੇ ਮੈਨੂੰ ਦੁੱਖ ਹੋਇਆ ਤੇਸ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਨਹੀਂ ਕੀਤੀ ਕੱਲੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲੀ ਕਿੰਤੂ ਨਹੀਂ ਕੀਤੀ ਰਾਜਾ ਸਾਹਿਬ ਦੇ ਦਰਬਾਰ ਤੇ ਕੱਲੀ ਕਿੰਤੂ ਨਹੀਂ ਕੀਤੀ ਇਹਨਾਂ ਨੇ ਪੰਥ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਭਰਾਵਾਂ ਨੂੰ ਜੰਗ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਂ ਇਹੋ ਜੀ ਪਾਰਟੀ ਤੇ ਇਹੋ ਜੀ ਪਾਰਟੀ ਦੀ ਮੈਂਬਰਸ਼ਿਪ ਨੂੰ ਭਗਾ ਕੇ ਮਾਰਨਾ ਮੈਨੂੰ ਕੋਈ ਲਾਲਚ ਨਹੀਂ ਇਹਨਾਂ ਦੀ ਪਾਰਟੀ ਦਾ ਕੋਈ ਅਹੁਦੇਦਾਰੀ ਦਾ ਇਹੋ ਜੀਆਂ ਪਾਰਟੀਆਂ ਤੋਂ ਅਸੀਂ ਕੀ ਕਿ ਲਿਆਉਣਾ ਜਿਹੜੇ ਸਾਨੂੰ ਗੁੰਮਰਾਹ ਕਰਦੇ ਨੇ ਜਿਹੜੇ ਗੁਮਰਾਹਕੁਨ ਪ੍ਰਚਾਰ ਕਰਦੇ ਨੇ ਸਾਨੂੰ ਇਹੋ ਜੀਆਂ ਪਾਰਟੀਆਂ ਦੀ ਲੋੜ ਨਹੀਂ ਸਾਨੂੰ ਇਹ ਜੀਆਂ ਸਰਕਾਰਾਂ ਦੀ ਲੋੜ ਨਹੀਂ ਅਸੀਂ ਧੰਕੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਹਾਂ ਤੇ ਹਜ਼ੂਰ ਸ੍ਰੀ ਨਾਨਕਮਾਹ ਰਾਜਾ ਸਾਹਿਬ ਦੇ ਪ੍ਰਤੀ ਪੂਰਨ ਆਸਥਾ ਰੱਖਦੇ ਹਾਂ ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਪੁੱਛ ਸਕਦੇ ਹੋ ਅਮਰ ਜੀ ਇੱਕ ਇੱਕ ਦਾ ਖਾਤ ਜੀ ਅਮਰ ਸਾਹਿਬ ਦੇ ਖਾਤ ਜੀ ਐਫ ਆਈ ਆਰ ਦਰਜ ਹੋਈ ਆ ਕਿਸੇ ਸੰਸਥਾ ਐਸ ਆਈ ਟੀ ਵੱਲੋਂ ਐਸ ਆਈ ਟੀ ਵੱਲੋਂ ਇਸ ਦਰਬਾਰ ਦੇ ਉੱਤੇ ਉਹਦਾ ਕੀ ਕਹਿਣਾ ਤੁਹਾਡਾ ਉਹ ਨਾਲ ਹੀ ਲਲੀਪਾਸ ਤੇ ਜਿਹੜੇ ਤੁਸੀਂ ਸਭੂਤੀ ਗੱਲ ਕਰਦੇ ਹੋ ਜਿਹੜੇ ਬਾਰੇ ਤੇ ਉਹਨਾਂ ਦਾ ਵੀਕਰ ਉਹਨਾਂ ਨੇ ਕੀਤਾ ਇਹਨੂੰ ਰਿਟੇਨ ਤੇ ਰਿਟੇਨ ਤੇ ਐਫਆਰ ਦਾ ਮਤਲਬ ਤੋਂ ਖਾਸ ਤੌਰ ਤੇ 295 A ਲਾਗੂ ਹੋਵੇ। ਵੇਖੋ ਜੀ ਸਰਕਾਰ ਨੇ ਆਪਣਾ ਕਾਰਜ ਕਰਤਾ। ਉਹਨਾਂ ਨੇ ਆਪਣੀ ਖਲ ਬਚਾਉਣ ਵਾਸਤੇ ਆਪਣੀ ਬਜਟ ਨੀਤੀ ਨੂੰ ਛਪਾਉਣ ਵਾਸਤੇ ਐਫਆਰ ਦਰਜ ਕਰ ਦਿੱਤੀ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਣਗੇ ਗੁਰੂ ਸਾਹਿਬ ਜਾਣਣਗੇ। ਰਾਜਾ ਸਾਹਿਬ ਜਾਣਣਗੇ ਮਹਾਪੁਰਖ ਨੇ ਮਹਾਬਲੀ ਨੇ ਐਫਆਈਆਰ ਨਾਲ ਚੜਦੀ ਕੋਈ ਗੱਲ ਨਹੀਂ ਪਰ ਸੱਚ ਤਾਂ ਤੁਹਾਡੇ ਸਾਹਮਣੇ ਅਸੀਂ ਕੱਟ ਦੱਤਾ ਹੈ ਜਿਹੜੀ ਗੱਲ ਤੁਸੀਂ ਅੱਜ ਦੱਸ ਰਹੇ ਹੋ ਨੰਬਰ ਜੀ ਇਹ ਕੱਲ ਵੀ ਜੀ ਮਾਈ ਜੀ ਉਹਨਾਂ ਨੇ ਜੇਨੇ ਪੱਤੀ ਸਾਰਾ ਕੁਝ ਬਤੇਦਾ ਉਹਨਾਂ ਨੂੰ ਦਿੱਤਾ ਗਿਆ ਉਹਨਾਂ ਨੂੰ ਬਕਾਇਦਾ ਕੱਲੇ ਕੱਲੇ ਰਿਕਾਰਡ ਦੀ ਫੋਟੋ ਦਿੱਤੀ ਗਈ ਹੈ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਜੇ ਤੁਹਾਡੀ ਉਹ ਤੁਸੀਂ ਦੱਸ ਰਹੇ ਹੋ ਜਿਸ ਨੂੰ ਉਹਨਾਂ ਨੇ ਡਿਵਾਈਸ ਕਰਾਈ ਉਹਦੇ ਬਾਹਰ ਉਹਦਾ ਨਾਮ ਨਹੀਂ ਅਸੀਂ ਤਾਂ ਹੈਰਾਨ ਆ ਕਿਉਂਕਿ ਸਾਨੂੰ ਐਸਆਈਟੀ ਇਹ ਕਹਿ ਕੇ ਗਈ ਹੈ ਵੀ ਇੱਥੇ 328 ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਵੀ ਸਰੂਪ ਨਹੀਂ ਤੁਹਾਡੇ ਸਰੂਪ ਬਿਲਕੁਲ ਜੈਨੂਇਨ ਹੈ ਤੁਹਾਡੇ ਕੋਲ ਸਾਰਾ ਰਿਪੋਰਟ ਮੌਜੂਦ ਹੈ ਪਰ ਇਸ ਤੋਂ ਬਾਅਦ ਜੋ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆਈ ਸਾਨੂੰ ਤਾਂ ਉਹਦੇ ਤੋਂ ਹੈਰਾਨੀ ਹੋਈ ਵੀ ਐਸਆਈਟੀ ਕੀ ਕਹਿੰਦੀ ਸੀ ਤੇ ਜਿਹੜਾ ਸਟੇਜ ਤੋਂ ਬਿਆਨ ਜਾਰੀ ਹੋਇਆ ਓਕੇ ਇਹਨਾਂ ਡੀਪੀਆਰ ਉਹ ਵੀ ਅਸੀਂ ਕਿਹਾ ਕਿ ਇਹ ਜਿਹੜੇ ਲੋਕ ਇੱਥੇ ਨੇ ਇਹਨਾਂ ਕੋਲ ਕੋਈ ਕੋਈ ਕਾਇਨਾਤ ਕੋਈ ਨਹੀਂ ਹੈ ਅਸੀਂ ਕਹਿ ਰਹੇ ਹਾਂ ਜੀ 328 ਰੁਪਏ ਦਾ ਬਿਲਕੁਲ ਲੈਣਾ ਦੇਣਾ ਨਹੀਂ ਐਸਆਈਟੀ ਵੀ ਕਹਿੰਦੀ ਸੀ ਆਫ ਦਾ ਰਿਕਾਰਡ ਐਸਆਈਟੀ ਵੀ ਕਹਿੰਦੀ ਸੀ ਆਹ ਰੋਟਾ ਕਰਦੇ ਤਾਂ ਸੀ ਪ੍ਰੈਸਰ ਭਜਾਇਆ ਕੀਤਾ ਇੱਕ ਮਿੰਟ ਇੱਕ ਇੱਕ ਸਵਾਲ ਹੈ ਜੀ ਬੜੀ ਸ਼ਬਦਾਬਦੀ ਵਰ ਕਰਦੇ ਉਹ ਕਹਿੰਦੇ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਨੂੰ ਪਾਵਨ ਰੂਪ ਸੁਖ ਫਾਸਨ ਖਾਤੇ ਰਸੋਈ ਘਰ ਦੇ ਵਿੱਚੋਂ ਮੀਕੋ ਜੀ ਮੰਦਪਾਗਾ ਬੀ ਐਸ ਆਈਟੀ ਨੇ ਰਸੂਖਾ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਸਾਹਿਬੀ ਥਾ ਰਸੋਈ ਦੇ ਵਿਸ਼ੇਸ਼ ਤੌਰ ਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਇਸ ਦਰਬਾਰ ਨੂੰ ਰਸੂਖਾਨਾ ਕਿਹਾ ਜਾਂਦਾ ਹੈ ਰਸੋਖਾਨਾ ਭਾਵ ਕਿ ਜਿੱਥੇ ਲੰਗਰ ਤਿਆਰ ਕਰਕੇ ਗਰੀਬ ਗੁਰਬਿਆਂ ਨੂੰ ਸ਼ਕਾਇਆ ਜਾਂਦਾ ਜਿੰਨੀ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ ਉਦੇ ਤੋਂ 3 4 ਸੰਗਤ ਇਥੋਂ ਲੰਗਰ ਲੈ ਕੇ ਜਾ ਕੇ ਘਰਾਂ ਵਿੱਚ ਛਕਦੀ ਹੈ ਪਰ ਇਹ ਜਿਹੜਾ ਰਸੋਈ ਸ਼ਬਦ ਵਰਤਿਆ ਗਿਆ ਹੈ ਇਹ ਮੰਦਭਾਗ ਹੈ ਸਰਕਾਰ ਦੀ ਬਦਨੀ ਕੀ ਨੂੰ ਜਾਕਰ ਕਰਦਾ ਹੈ ਇਹ ਬਹੁਤ ਹੀ ਮੰਦਭਾਗਾ ਸ਼ਬਦ ਹੈ ਉਹਨਾਂ ਨੇ ਰਸੂਖਾਨੇ ਨੂੰ ਰਸੋਈ ਦੱਸ ਦਿੱਤਾ ਕਹਿਣਾ ਤਾਂ ਇਹ ਸੀ ਵੀ ਰਸੂਖਾਨਾ ਸਾਹਿਬ ਤੋਂ 169 ਰੂਪ ਬਰਾਮਦ ਹੋਏ ਜੋ ਸਟੇਜ ਤੋਂ ਕਿਹਾ ਗਿਆ ਪਰ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਰਸੂਖਾਨੇ ਨੂੰ ਰਸੂਈ ਬਣਾਤਾ ਹੀ ਮੰਦਭਾਗੀ ਹੈ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਜੀ ਤੁਹਾਨੂੰ ਇਹ ਕਿਹੜੀ ਸੀ ਤੁਹਾਡੇ ਕੋਲ ਆ ਗਈ ਮੱਖੂ ਬਿਨਾ ਆ ਕੀ ਕਾਂਜੀ ਇਹਦੀ ਕਰਨ ਦੀ ਗੱਲ ਆਪਦੀ ਹੈ ਤੱਕੀ ਦੇ ਲਈ ਹੈ ਵੇਸ ਕੀ ਬਣਾਉਣੀ ਹੈ ਤਾਂ ਤੁਹਾਨੂੰ ਨੇ ਦੇਖੋ ਸਮੇਂ-ਸਮੇਂ ਦੇ ਤੇ ਕਿੱਦਾਂ ਹੋਈ ਹੁੰਦਾ ਹੈ ਸਮੇਂ-ਸਮੇਂ ਦੇ ਉੱਤੇ ਐਸਆਈਟੀ ਦਾ ਹੋਣਾ ਹੀ ਹੈ ਵਕਤ-ਵਕਤ ਸਮਿਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀਆਂ ਟੀਮਾਂ ਗੁਰਦੁਆਰਾ ਚੰਨਕਨਵਾਲਾ ਸਾਹਿਬ ਤੋਂ ਆਉਂਦੀਆਂ ਰਹਿੰਦੀਆਂ ਇਹ ਰੂਟੀਨ ਵਿਜ਼ਿਟ ਹੈ ਉਹਨਾਂ ਦੀ ਇਹ ਕੋਈ ਚੰਬੇ ਵਾਲੀ ਨਵੀਂ ਗੱਲ ਨਹੀਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰੀਰ ਤੱਕ ਸਾਹਮਦਾ ਕਿ ਜ਼ਿੰਮੇਵਾਰੀ ਹੈ ਕਿ ਉਹ ਹਰ ਥਾਂ ਤੇ ਸਤਕਾਰ ਬਹਾਲ ਰੱਖਣ। ਉਹ ਵਕ ਵਕ ਸਮੇਂ ਤੇ ਨਿਰੀਖਣ ਕਰਨ ਆਉਦੇ ਰਹਿੰਦੇ ਨੇ। ਅਸੀਂ ਸੋਚਿਆ ਵੀ ਐਸ ਆਈ ਟੀ ਵੀ ਜਿਹੜੀ ਹੈ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਨਿਰੀਖਣ ਕਰਨ ਆਏ ਨੇ ਅਸੀਂ ਨਿਰੀਖਣ ਕਰਤਾ ਜੇ ਸਾਾਨੂੰ 328 ਰੁਪਏ ਦੀ ਜਾਣਕਾਰੀ ਸੀ ਪਰ ਸਾਨੂੰ ਉਹਨਾਂ ਤੋਂ ਅਸੀਂ ਹਾਈਡ ਤਾਂ ਤਾਂ ਕਰਦੇ ਜੇ ਸਾਡੇ 'ਚ ਕੋਈ ਚੋਲ ਹੁੰਦਾ। ਅਸੀਂ ਤਾਂ ਆਪ ਹੀ ਸਾਰਾ ਰਿਕਾਰਡ ਉਹਨਾਂ ਦੇ ਅੱਗੇ ਮੁਹੱਈਆ ਕਰਾਇਆ ਦਫ਼ਤਰ ਦੇ ਵਿੱਚੋਂ ਉਹਨਾਂ ਨੂੰ ਸਾਰਾ ਰਿਕਾਰਡ ਦਿੱਤਾ ਗਿਆ ਉਹਨਾਂ ਨੂੰ ਨਾਲ ਲਿਜਾ ਕੇ ਅਸੀਂ ਸੱਚਖੰਡ ਦੇ ਵਿੱਚ ਮਹਾਰਜ ਦੇ ਦਰਸ਼ਨ ਕਰਾਇਆ ਸੀ ਰਸੀਦੀ ਸਿੱਖੋ ਪ੍ਰਾਪਤ ਕੀਤੀ ਹੈ ਜਿਸ ਨੂੰ ਮਾਇਆ ਭੇਟ ਕਰਕੇ ਦਿੱਤੀ ਸੀ ਬਿਲਕੁਲ ਜੀ ਮਾਇਆ ਭੇਟ ਕਰਕੇ ਉਹਦੀਆਂ ਰਸੀਦਾਂ ਸਾਡੇ ਕੋਲ ਵੀ ਮੌਜੂਦ ਨੇ ਸ਼ੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਜੀ ਤਾਂ ਉਹ ਕਹਿੰਦੇ ਨੇ ਕਿ ਜੀ ਨੇ ਜਿਨ੍ਹਾਂ ਨੂੰ ਕਾਉਂਟ ਹੈਗਾ ਰਸਤੇ ਬਾਰੇ ਜਿਹੜੇ ਪੱਛਲੇ ਮਾਰੀ ਨੇ ਉਹਨਾਂ ਨੂੰ ਅਨੁਕਾਂਿਤ ਕਰੇ ਤੇ ਅਨੁਕਾਂਿਤ ਕਰਾਇਆ ਹੈ ਉਹਨਾਂ ਦੇ ਘਰ ਤੋਂ ਉਹਨਾਂ ਨੂੰ ਮਿਹਾ ਕਰਦੇ ਉਹ ਜਿਹੜੀ ਪਿਛਲੀ ਫਾਈਲ ਦੇ ਹੇਠਾਂ ਰੈਕਸਟਾਫੀਓ ਨੂੰ ਮਤਲਬ ਵੀ ਹੈ। ਵੀਕਲ ਜਿਹੜਾ 2014 ਤੋਂ 19 ਦੇ 30 ਰੁਪਏ ਨੇ ਉਹਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ। ਜਿਹੜਾ ਕੰਟੈਂਸ਼ੀਅਸ ਪੀਰੀਅਡ ਆ। ਜਿਹੜਾ ਕੰਟੈਂਸ਼ੀਅਸ ਪੀਰੀਅਡ ਹੈ ਇਰੈਲੇਵੈਂਟ ਪੀਰੀਅਡ ਆ। ਇਰੈਲੇਵੈਂਟ ਪੀਰੀਅਡ ਦਾ ਆ ਰਿਕਾਰਡ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਕਹਿੰਦੇ ਵੀ ਰਿਕਾਰਡ ਹੈਗਾ। ਆ ਦੇਖੋ ਜੀ ਮੇਰੇ ਕੋਲ ਪਹਿਲਾ ਸਾਲ 1978 ਦੇ ਵਿੱਚ ਜੁਲਾਈ ਦੇ ਮਹੀਨੇ ਅਲੋਟ ਨੰਬਰ 4160 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪਿਆ ਜੋ ਸਾਡੇ ਕੋਲ ਇੱਥੇ ਮੌਜੂਦ ਹੈ ਜੋ ਪਹਿਲਾ ਸਭ ਤੋਂ ਸੂਪ ਹੈ 1990 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਲੜੀ ਨੰਬਰ P898 ਅਗਸਤ ਮਹੀਨੇ ਦੇ ਵਿੱਚ ਪ੍ਰਿੰਟਿੰਗ ਹੋਈ ਅਲੋਟ ਨੰਬਰ 10000 ਇਹ ਸਾਰਾ ਸਾਡੇ ਕੋਲ ਇਕੱਲੇ ਇਕੱਲੇ ਸਾਹਬ ਜਿਹੜੇ ਕੀ ਹੈ ਉਹ ਕੀ ਅਕੀਰ ਉੱਪਰ ਪੀਣ ਦਾ ਨਾ ਬਿਤਰਿਆ ਹੈ ਜਿਹੜੇ 30 ਰੂਪ ਨੇ ਜੀ 30 ਰੂਪ ਨੇ ਉਹ 2014 ਦੇ ਵਿੱਚ ਪ੍ਰਿੰਟ ਹੋਏ ਨੇ 2015 ਚ ਪ੍ਰਿੰਟ ਹੋਏ ਨੇ ਪਰ ਸਾਡੇ ਸਥਾਨ ਦੇ ਉੱਤੇ ਉਹ 2019 ਦੇ ਵਿੱਚ ਆਏ ਸਾਡੇ ਕੋਲ ਉਹਦਾ ਬਕਾਇਦਾ ਰਿਕਾਰਡ ਹੈ ਉਹ ਰਿਕਾਰਡ ਅਸੀਂ ਐਸਐਟ ਨੂੰ ਵੀ ਦਿੱਤਾ ਸੀ ਉਹ ਰਿਕਾਰਡ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਮੌਜੂਦ ਹੈ ਔਰ ਸਾਡੇ ਕੋਲ ਵੀ ਹੈ ਤੁਸੀਂ ਸਹੀ ਗੱਲ ਕਹਿੰਦੇ ਇਹਦਾ ਤੁਸੀਂ ਰਿਪੋਰਟ ਦੇ ਦਿੱਤਾ ਸੀ ਉਹਨਾਂ ਨੇ 45 ਰੁਪਏ ਪੈਂਡਿੰਗ ਕਿੰਨੇ ਰੁਪਾਣ ਹੈ ਅਸੀਂ ਕੱਲੀ ਕੱਲੀ ਗਾਲ ਦਾ ਰਿਕਾਰਡ ਦਿੰਦਾ ਜੀ ਜੋ ਅੱਜ ਤੁਹਾਡੀ ਕਚਹਿਰੀ ਚ ਰੱਖਿਆ ਹੈ ਇਹੀ ਅਸੀਂ ਉਹਨਾਂ ਨੇ ਅੱਗੇ ਰੱਖਿਆ ਸੀ ਇੰਚ ਕੋਈ ਸਾਡੀ ਮੈਨਫੈਕਟ ਅਟੈਂਸ਼ਨ ਨਹੀਂ ਬਤਾੜੀ ਮਹਾਰਾਜ ਦੇ ਰੂਪੇ ਸਮੇਂ ਖਣਪੜ ਸਾਹਿਬ ਚੱਲ ਰਹੇ ਨੇ ਉਹ ਪ੍ਰਕਾਸ਼ ਸਥਾਨ ਹੈ ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ ਨਿਤਨਾਗ ਵਾਲਾ ਹਾਲ ਜਿਹੜਾ ਇੱਧਰ ਹੈ ਉੱਥੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਜਿੱਥੇ ਮਹਾਰਾਜ ਦੇ ਰੂਪ ਨੇਕ ਨੇ ਕੀਤਾ ਜਾਂਦਾ ਹੈ ਔਰ ਪੂਰੇ ਸਦਕਾਰ ਸਹਿਤ ਪਕ ਜਿਹੜੇ ਆ ਉਹ ਮਹਾਰਾਜ ਦੇ ਜਾਪ ਚੱਲ ਰਹੇ ਨੇ ਬਿਲਕੁਲ ਹਰ ਇੱਕ ਜਥਾ ਆਉਂਦਾ ਹਰ ਢਾਡੀ ਜਥਾ ਜਦੋਂ ਮਹਾਰਾਜ ਦਾ ਹਰ ਮਹੀਨੇ ਵੀ ਆਉਂਦੇ ਨਿਰੰਤਰ ਕੀਰਤਨ ਦਰਬਾਰ ਚੱਲਦੇ ਰਹਿੰਦੇ ਨੇ ਜਦੋਂ ਮਹਾਰਾਜ ਦੇ ਜੋੜ ਮੇਲੇ ਹੁੰਦੇ ਵਾਸੀ ਸੰਬੰਧੀ ਸਮਾਗਮ ਹੁੰਦੇ ਆ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸਮਾਗਮ ਹੁੰਦੇ ਆ ਪੰਥ ਦੇ ਸਰਮੌਰ ਜਥੇ ਕਥਾਵਾਚਕ ਢਾਡੀ ਰਾਗੀ ਕਬੀਛਰੀ ਜਥੇ ਸਾਰੇ ਇੱਥੇ ਆ ਕੇ ਪ੍ਰਸੰਗ ਲਾਉਂਦੇ ਨੇ ਔਰ ਇੱਥੇ ਗੁਰੂ ਇਤਿਹਾਸ ਦੀ ਚਰਚਾ ਕੀਤੀ ਜਾਂਦੀ ਹੈ ਇੱਥੇ ਕਿਸੇ ਕੋਈ ਗੱਡੀ ਨਹੀਂ ਚੱਲ ਰਹੀ ਹਜ਼ੂਰ ਸ਼੍ਰੀਨਾਥ ਕੁਮਾਰ ਰਾਜਾ ਸਾਹਿਬ ਤੋਂ ਬਾਅਦ ਗੁਰੂ ਬ੍ਰਾਂਸਾ ਮਹਾਰਾਜ ਦਾ ਪ੍ਰਕਾਸ਼ ਹੈ ਗੁਰੂ ਬ੍ਰਾਂਸਾ ਮਹਾਰਾਜ ਦੀ ਉੱਤੇ ਆਸਥਾ ਰੱਖੀਦਾ ਹੈ ਜੋ ਕੋਈ ਸਵਾਲ ਦੀ ਤੁਹਾਡਾ ਸਵਾਲ ਹੈ ਜੀ ਕੋਈ ਕੋਈ ਵੀ ਸਵਾਲ ਪੁੱਛ ਰਿਹਾ ਕਿ ਰਹਿਤ ਮਰਿਆਦਾ ਦੇ ਅਨੁਸਾਰ ਉਸ ਪਰਿਸਰ ਦੇ ਵਿੱਚ ਗੁਰੂ ਮਹਾਰਾਜ ਦਾ ਸ੍ਰੀਪ ਨਹੀਂ ਜਾ ਸਕਦਾ ਜਿੱਥੇ ਕੋਈ ਮਜ਼ਾਰ ਬਣੀ ਹੋਈ ਹੈ ਇੱਥੇ ਕਿਹੜੀ ਮਜ਼ਾਰ ਬਣੀ ਹੋਈ ਹੈ ਜੋ ਉਹਨਾਂ ਨੇ ਪ੍ਰੈਸ ਕਾਊਂਟਰ ਦੇ ਵਿੱਚ ਤੁਸੀਂ ਉਹਨਾਂ ਨੇ ਤੁਸੀਂ ਸਰਕਾਰ ਦਾ ਤੇ ਐਸਆਈਟੀ ਦਾ ਛੱਡੋ ਜੀ ਤੁਸੀਂ ਆਪ ਦਰਸ਼ਨ ਕਰੋ ਅਸੀਂ ਤੁਹਾਨੂੰ ਮੀਡੀਆ ਨੂੰ ਤਾਂ ਮੈਂ ਉਹ ਭਰਿਆ ਸੱਦਾ ਦਿੱਤਾ ਹੈ ਤੁਸੀਂ ਇਸ ਦਰਬਾਰ ਦੇ ਵਿੱਚ ਘੁੰਮ ਕੇ ਵੇਖੋ ਇੱਥੇ ਮਜ਼ਾਰ ਕਿੱਥੇ ਬਣੀ ਹੈ ਜੀ ਇਹ ਕਿਹੜਾ ਮਟਰਾ ਜਿਹਾ ਸਵਾਲ ਹੈ ਸਿਮਰਤ ਸਿੰਘ ਜੀ ਨਾਲ ਵੀ ਗਏ ਨੇ ਉਹਨਾਂ ਦੇ ਨਾਮ ਦੇ ਕਿਸੇ ਤੇ ਅੱਜ ਤਾਂ ਬਹੁਤ ਲੋਕੀ ਉਹਨਾਂ ਦੇ ਬੋਲ ਨਹੀਂ ਬਲੇ ਕੋਰਨੀ ਬਲਕਿ ਕਰਨ ਕਾਨੂੰ ਪਤਾ ਹੀ ਆ ਇੱਕ ਝਾਲ ਟੁੱਟਣ ਵਾਲੀ ਵੀ ਗੱਲ ਹੋ ਗਈ ਇਹ ਸਮਝ ਲਿਓ ਕਿ ਇਹ ਪੀਤਾ ਵੀ ਆਪਣਾ ਸਿਗਾ ਜਿੱਦਾਂ ਦਾ ਮਨੁੱਖਾਂ ਦਾ ਜਾਨ ਸਿਮਰਤ ਸਿੰਘ ਦੇ ਕੋਈ ਇਹੋ ਜੀ ਅਸੀਂ ਹੌਲੀ ਟਿੱਪਣੀ ਨਹੀਂ ਕਰਨੀ ਚਾਹੁੰਦੇ ਕਿਉਂਕਿ ਅਸੀਂ ਰਾਜਨੀਤਿਕ ਵਿਅਕਤੀ ਨਹੀਂ ਹੈਗੇ ਅਸੀਂ ਧਾਰਮਿਕ ਸੰਸਥਾ ਹੈ ਅਸੀਂ ਜੋ ਜੀ ਟਿੱਪਣੀ ਨਹੀਂ ਕਰਨੀ ਸਾਡਾ ਜੋ ਮਸਲਾ ਇਹ ਹੈ ਸਾਡੇ ਦੇ ਉੱਤੇ ਉਂਗਲੀ ਚੁੱਕੀ ਗਈ ਹੈ ਅਸੀਂ ਆਪਣਾ ਸਪਸ਼ਟਿਕਾ ਆਪਣਾ ਜਵਾਬ ਦਿੰਦਾ ਹੈ ਔਰ ਮੈਂ ਤੁਹਾਡੇ ਰਾਹੀਂ ਜਥੇਦਾਰ ਸ੍ਰੀ ਅਪਾਲ ਪਤਖ ਸਾਹਿਬ ਕੁਲਦੀਪ ਸਿੰਘ ਗੜਗੜ ਨੂੰ ਉਹਨਾਂ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਟੇਟਮੈਂਟ ਦੇ ਕੇ ਸਮੁੱਚੀ ਦੁਨੀਆ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਵਿੱਚ ਜੋ ਦੁਗਧਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਤਰ੍ਹਾਂ ਸਿੱਖ ਸੰਗਤਾਂ ਦੇ ਵਿੱਚ ਦੁਬਧਾ ਖੜੀ ਹੋਈ ਹੈ ਮੈਂ ਬੇਨਤੀ ਕਰਦਾ ਹਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹ ਆਪਣੀ ਨਿਗਰਾਨੀ ਦੇ ਵਿੱਚ ਇੱਕ ਟੀਮ ਭੇਜਣ ਜਿਹੜੀ ਇੱਥੇ ਆ ਕੇ ਸੱਚਖੰਡ ਦੇ ਵਿੱਚ ਸੁਭਾਜਮਨ ਸਰੂਪਾ ਦੀ ਪ੍ਰਕਾਸ਼ ਰੂਪਾ ਦੀ ਔਰ ਇਖੋਦੀ ਰਹਿਤ ਮਹਾਰਾਜ ਦੀ ਮਰਿਆਦਾ ਦੀ ਇਖੋਦੇ ਅਸਥਾਨ ਦਾ ਦੁਬਾਰਾ ਨਿਰੇਖਣ ਕਰਨ ਪੈਸੇ ਤਾਂ ਸਮੇਂ-ਸਮੇਂ ਤੇ ਉਹ ਕਰਦੇ ਰਹਿੰਦੇ ਨੇ ਪਰ ਹੁਣ ਕਿਉਂਕਿ ਮਸਲਾ ਹਾਈਲਾਈਟ ਹੋਇਆ ਉਹ ਵਿਸ਼ੇਸ਼ ਟੀਮ ਬਣਾ ਕੇ ਭੇਜਣ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਟੀਮ ਆਏਗੀ ਉਹਨਾਂ ਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ ਉਹਨਾਂ ਦਾ ਸਤਿਕਾਰ ਕਰਾਂਗੇ ਉਹਨਾਂ ਨੂੰ ਅਸੀਂ ਦਰਸ਼ਨ ਕਰਾਵਾਂਗੇ ਉਹ ਆਪ ਆ ਕੇ ਦੇਖਣ ਕਿ ਕੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਦੇ ਵਿੱਚ ਕੋਈ ਕੋਤਾਹੀ ਕੀਤੀ ਜਾ ਰਹੀ ਹੈ ਪਰ ਹਾਂ ਇੱਕ ਗੱਲ ਅਸੀਂ ਹੋਰ ਵੀ ਦੱਸ ਦਿੰਨੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਉਣ ਵਾਲੀ ਟੀਮ ਤੋਂ ਬਿਨਾਂ ਅਸੀਂ ਕਿਸੇ ਸਰਕਾਰੀ ਅਧਿਕਾਰੀ ਨੂੰ ਜਵਾਬ ਦੇ ਨਹੀਂ ਹੈਗੇ ਇਹ ਗੱਲ ਕਰ ਰਹੇ ਹਾਂ ਕਿ ਉਹਦੇ ਕੋਲ ਸਪੈਸੀਫਿਕਲੀ ਉਹਦੀ ਕੋਈ ਟੀਮ ਕਿ ਤੁਸੀਂ ਬਾਰੀ ਕਿ ਆਉਂਦੀ ਹੈ ਉਹਦੇ ਨਾਲ ਗੱਲ ਕਰੋਂਗੇ ਨਾ ਕਰੋ ਕੋਪਰੇਟ ਗੱਲਾਂ ਬਾਤਾਂ ਦੇ ਨਾਲ ਕਰਾਂਗੇ ਪਹਿਲਾਂ ਤਾਂ ਉਹਨਾਂ ਨੂੰ ਸਵਾਲ ਪੁੱਛਾਂ ਕਿ ਕਿ ਜਿਹੜਾ ਰਿਕਾਰਡ ਅਸੀਂ ਤੁਹਾਨੂੰ ਦਿੱਤਾ ਇਹ ਹੂ ਬੂ ਕਿਉਂ ਨਹੀਂ ਪਹੁੰਚਿਆ ਗਿਆ ਐਮਐਲਏ ਸਾਹਿਬ ਡਾਕਟਰ ਸੁੱਖੀ ਜੀ ਇੱਥੇ ਆ ਕੇ ਗਏ ਨੇ ਤੁਸੀਂ ਸਾਰਿਆਂ ਨੇ ਬਾਈਟਾਂ ਕੀਤੀਆਂ ਮੈਂ ਤਾਂ ਕਹਿੰਦਾ ਤੁਸੀਂ ਉਹਨਾਂ ਨੂੰ ਵੀ ਸਵਾਲ ਕਰੋ ਇੱਥੋਂ ਦੇ ਐਮਪੀ ਬਲਵਿੰਦਰ ਕੰਗ ਜੀ ਨੂੰ ਵੀ ਸਵਾਲ ਕਰੋ ਹੋਰ ਵੀ ਦਵਾ ਪਹਿਲੇ ਜਿਹੜੇ ਐਮਐਲਏ ਵਾਹ ਗਾਹੇ ਪਾਹੇ ਆਉਂਦੇ ਰਹੇ ੱੱਲੇ ਆਮ ਆਰਮੀ ਪਾਰਟੀ ਨਾ ਹੋਰ ਵੀ ਪਾਰਟੀਆਂ ਦੇ ਰਾਜਨੇਤਾ ਇੱਥੇ ਆਉਂਦੇ ਰਹਿੰਦੇ ਨੇ ਸਾਰੇ ਸਤਿਕਾਰ ਸਹਿਤ ਦਿੱਤੇ ਸੀ ਸਤਿ ਝਕਾਉਂਦੇ ਰਹੇ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ ਕਿਸੇ ਨੇ ਕਦੇ ਇਹੋ ਜੀ ਮਾੜੀ ਮਾਨਸਿਕਤਾ ਜ਼ਾਹਰ ਹੀ ਨਹੀਂ ਕੀਤੀ ਜਿਹੜੀ ਇਹਨਾਂ ਨੇ ਕਰ ਦਿੱਤੀ ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਕਰ ਲੈਣਾ ਚਾਹੀਦਾ ਹੈ ਸਗਾ ਕਿ ਇਸ ਦਰਬਾਰ ਦੇ ਉੱਤੇ ਕਿਹੋ ਜੀ ਮਰਿਆਦਾ ਤੇ ਸੰਖਿਆ ਦੀ ਭਾਵਨਾ ਕਿਹੋ ਜੀ ਜੁੜੀ ਹੋਈ ਹੈ ਅਮਰੀਕ ਅਮਰੀਕ ਜੀ ਅਮਰੀਕ ਇਹ ਛੋਟੇ ਵੀ ਮੈਂਬਰਾਂ ਨੂੰ ਲੈ ਕੇ ਨਾ ਰਿਕਵਰੀ ਕਰਾਂਗੇ ਚ ਦੂਸਰਾ ਕੀ ਤੁਸੀਂ ਸਮਝਦੇ ਹੋ ਕਿ ਜੋ ਗਿਆਨ ਦਿੱਤਾ ਗਿਆ ਜੋ ਬੈਕਗ੍ਰਾਉਂਡ ਆਇਆ ਇਸ ਤਰੀਕੇ ਨਾਲ ਕੀਤਾ ਗਿਆ ਇਸ ਫਾਰਮ ਦੀ ਬੇਜੀਤੀ ਹੋਈ ਹੈ ਸਰ ਨੇ ਜਨਰਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸ਼ੋਭਨੀ ਗੋਦਾਰਾ ਪ੍ਰਬੰਧਕ ਕਮੇਟੀ ਨਾਲ ਲੈ ਕੇ ਰਿਕਵਰੀ ਕਰਾਂਗੇ ਅਸੀਂ ਇਹ ਸੈਟੇਸ਼ਟ ਸ਼ਿਫਟ ਕਰਾਂਗੇ ਸ਼ਿਫਟ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਇਹ ਹੱਕ ਦਿੱਤਾ ਹੈ ਮਹਾਰਾਜ ਦੇ ਸੂਮ ਸ਼ਿਫਟ ਕਰਨ ਦਾ ਇਹ ਅਧਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦਾ ਔਰ ਜੇਕਰ ਇੱਥੇ ਕੋਈ ਮर्यादा ਦੇ ਵਿੱਚ ਉਤਾਹੀ ਹੋ ਰਹੀ ਹੁੰਦੀ ਗੁਰੂ ਗ੍ਰੰਥ ਸਾਹਿਬ ਦੀ ਛਾਂਰ ਵਿੱਚ ਕੋਈ ਉਸਤਾਹੀ ਹੋਈ ਹੁੰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਨੂੰ ਪਹਿਲਾਂ ਨੋਟਿਸ ਕੱਢਦੀ ਮੁੱਖ ਮੰਤਰੀ ਨੂੰ ਕੱਢਣ ਦੀ ਲੋੜ ਨਹੀਂ ਚ ਪੈਂਦੀ ਮੁੱਖ ਮੰਤਰੀ ਕੇਵਲ ਸਿਆਖ ਕਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਭ ਜਾਣਦੀ ਹੈ ਗਾਹੇ-ਬਗਾਹੇ ਸਮੇਂ-ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਟੀਮਾਂ ਇੱਥੇ ਆ ਕੇ ਜਾਂਚ ਵੀ ਕਰਦੀਆਂ ਰਹੀਆਂ ਔਰ ਬਕਾਇਦਾ ਹੀ ਕਰਦੀਆਂ ਰਹੀਆਂ ਵੀ ਇੱਥੇ ਅਮਰੀਕੀ ਅਮਰੀਕੀ ਜਿਸ ਤਰੀਕੇ ਤੁਸੀਂ ਬੋਲ ਜਿਹੜੀ ਗਲਤ ਜਿਸ ਤਰੀਕੇ ਤੁਸੀਂ ਮੇਰੇ ਕੋ ਇਸ ਬਾਰੇ ਮੈਂ ਹੀ ਕਹਿ ਸਕਦਾ ਵੀ ਐਸਆਈਟੀ ਨੇ ਰਿਪੋਰਟ ਗਲਤ ਦਿੱਤੀ ਹੈ ਕਿ ਬੋਲਣ ਵਾਲੇ ਨੇ ਜਾਣ ਬੁੱਝ ਕੇ ਗਲਤ ਬੋਲ ਦਿੱਤਾ ਇਹ ਉਹ ਦਾਸ ਹੈ ਜਿਸ ਤਰੀਕੇ ਤੁਸੀਂ ਆਮ ਆਦਮੀ ਪਾਰਟੀ ਛੱਡੀ ਹੈ ਇਸ ਤਰੀਕੇ ਤੁਹਾਡੇ ਨਾਲ ਹੀ ਬੈਠੇ ਸਾਡੇ ਪੱਤਰਕਾਰ ਸਾਥੀ ਵੀ ਹੈ ਔਰ ਜਸਵੀਰ ਸਿੰਘ ਨੂਰਪੁਰ ਉਹਨਾਂ ਦੀ ਵਾਈਫ ਵੀ ਆਮ ਆਦਮੀ ਪਾਰਟੀ ਤੋਂ ਮੈਂਬਰ ਵੀ ਨੇ ਇਥੇ ਕਿ ਉਹ ਵੀ ਇਸ ਲੀਗ ਵਿੱਚ ਛੱਡ ਗਈ ਮੈਂ ਆਪਣੀ ਭਾਵਨਾ ਜਾਗਰ ਕੀਤੀ ਹੈ ਜੀ ਮੈਂ ਇੱਥੇ ਇਹ ਕੋਈ ਸਿਆਸੀ ਹੋਕਾ ਨਹੀਂ ਦੇ ਰਿਹਾ ਵੀ ਤੁਸੀਂ ਆ ਕਰਦੇ ਹੋ ਉਹ ਕਰਦੇ ਮੈਂ ਆਪਣੀ ਭਾਵਨਾ ਜ਼ਾਹਰ ਕੀਤੀ ਹੈ ਕਿ ਮੇਰੀ ਵਫਾਦਾਰੀ ਪਹਿਲਾਂ ਤੋਂ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਹੈ ਮੇਰੀ ਸ਼ਰਧਾ ਹਕੀਕਤ ਇਸ ਦਰਬਾਰ ਦੇ ਪ੍ਰਤੀ ਹੈ ਔਰ ਮੈਂ ਇਸ ਦਰਬਾਰ ਨੂੰ ਨਤਮਸਤਕ ਹੁੰਦਾ ਜੇਕਰ ਇਸ ਦਰਬਾਰ ਦੇ ਬਾਰੇ ਮੁੱਖ ਮੰਤਰੀ ਨੇ ਝੂਠਾ ਪ੍ਰੋਪਾਗੈਂਡਾ ਕਰਕੇ ਔਰ ਏਡੀ ਵੱਡੀ ਸਟੇਜ ਤੋਂ ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਹੈ ਸਿੱਖ ਪੰਥ ਦੀਆਂ ਭਾਵਨਾਵਾਂ ਉਸ ਧਰਤੀ ਨਾਲ ਜੁੜੀਆਂ ਨੇ ਇਹੋ ਜੀ ਪਵਿੱਤਰ ਸਟੇਜ ਤੋਂ ਇਹੋ ਜੀ ਪਵਿੱਤਰ ਧਰਤੀ ਤੋਂ ਇਹੋ ਜਿਹਾ ਝੂਠਾ ਪ੍ਰਚਾਰ ਕੀਤਾ ਗਿਆ ਤਾਂ ਸਾਨੂੰ ਇਹੋ ਜੀਆਂ ਪਾਰਟੀਆਂ ਦੀ ਲੋੜ ਨਹੀਂ ਜਿਹੜੀ ਸਾਡੇ ਵਿੱਚ ਪਾੜ ਪਾਵੇ ਪ੍ਰਚਾਰ ਦਾ ਤੁਹਾਨੂੰ ਮਨਸਿਬਾ ਕੀ